ਸਸਿਕਲ ਜੀ ਮੈਂ ਬਿਲਕੁਲ ਠੀਕ ਆ ਐਂਡ ਦਿਲੋਂ ਸ਼ੁਕਰੀਆ ਤੁਹਾਡਾ ਸਾਰਿਆਂ ਦਾ ਤੁਹਾਡੀਆਂ ਅਰਦਾਸਾਂ ਤੁਹਾਡੀਆਂ ਦੁਆਵਾਂ ਸਦਕੇ ਮੈਂ ਤੁਹਾਡੇ ਸਾਹਮਣੇ ਸਹੀ ਸਲਾਮਤ ਖੜਾ ਥੋੜੀ ਸੱਟ ਲੱਗੀ ਆ ਥੋੜੀ ਮੱਥੇ ਤੁਹਾਨੂੰ ਦਿਖਦੀ ਹੋਣੀ ਐ ਥੋੜੀ ਸਿਰ 'ਚ ਲੱਗੀ ਆ ਇਧਰਲੀ ਅੱਖ ਤੇ ਵੀ ਆ ਥੋੜੀ ਥੱਲੇ ਲੱਤਾਂ ਤੇ ਆ ਪਰ ਠੀਕ ਆ ਥੋੜਾ ਹੱਥ ਤੇ ਵੀ ਆ ਤੇ ਵਾਈ ਗੁਰੂ ਨੇ ਬੜੀ ਮੇਰ ਕੀਤੀ ਐਂਡ ਤੁਹਾਡੇ ਪਿਆਰ ਕਰਕੇ ਮੈਂ ਸਾਰੀ ਚੀਜ਼ ਤੋਂ ਬਚਿਆ ਬਹੁਤ ਸਾਰੇ ਲੋਕ ਇਦਾਂ ਕਹਿੰਦੇ ਸੀ ਯਾਰ ਇਹਨੂੰ ਕੀ ਲੋਡ ਪਈ ਐ ਸਾਰਾ ਕੁਝ ਕਰਨ ਦੀ ਤੁਸੀਂ ਸਹੀ ਕਹਿੰਦੇ ਆ ਮੈਨੂੰ ਪਤਾ ਨਹੀਂ ਲੋਡ ਐਂਡ ਸਭ ਤੋਂ ਸੌਖਾ ਕੰਮ ਇਹ ਆ ਕਿ ਜਦੋਂ ਤੁਹਾਡਾ ਕੰਮ ਕੋਈ ਹੋਰ ਬੰਦਾ ਕਰ ਦਵੇ ਪਰ ਯਾਰ ਸਵਾਦ ਨਹੀਂ ਆਉਂਦਾ ਮੈਨੂੰ ਐ ਲੱਗਦਾ ਕਿ ਤੁਸੀਂ ਇਮਾਨਦਾਰੀ ਨਾਲ ਕੰਮ ਕਰਨਾ ਚਾਹੀਦਾ ਆਪਣਾ ਹੱਥੀ ਕੰਮ ਕਰਨਾ ਸਾਨੂੰ ਸਾਡੇ ਗੁਰੂਆਂ ਨੇ ਸਿਖਾਇਆ ਸੋ ਹੱਲੇ ਮੈਨੂੰ ਆਤ ਨਹੀਂ ਹੈਗੀ ਕਿਉਂਕਿ ਮੈਂ ਚਾਹੁੰਦਾ ਕਿ ਕੁਝ ਫਰਕ ਪਵੇ ਸਿਨੇਮੇ 'ਚ ਕੋਈ ਮੇਰੀਆਂ ਫਿਲਮਾਂ 'ਚ ਚਾਹੇ 1% ਹੀ ਕਿਸੇ ਨੂੰ ਫਰਕ ਪਵੇ ਜਿਹੜਾ ਬਦਲਾਵ ਆ ਉਹ ਫਰਕ ਪਾਉਣਾ ਤੇ ਫਿਰ ਫਰਕ ਪਾਉਣ ਵਾਲਾ ਕੰਮ ਕਰਨਾ ਹੀ ਪੈਂਦਾ ਐਂਡ ਜਦੋਂ ਪਰਮਾਤਮਾ ਨੇ ਲੈ ਕੇ ਜਾਣਾ ਮੰंजे ਤੇ ਲੈ ਜਾਂਦਾ ਤੇ ਜਦੋਂ ਬਈ ਲੈ ਕੇ ਜਾਣਾ ਉਦੋਂ ਜਿੱਥੋਂ ਮਰਜੀ ਬਚਾ ਲੈਂਦਾ ਸੋ ਮੇਰਾ ਬਹੁਤ ਭਰੋਸਾ ਆ ਵਾਇਗਰੂ ਤੇ ਐਂਡ ਮੈਨੂੰ ਲੱਗਦਾ ਕਿ ਮੈਂ ਬੜੀ ਇਮਾਨਦਾਰੀ ਨਾਲ ਕੰਮ ਕਰ ਰਿਹਾ ਕਿਉਂਕਿ ਇਹ ਜਿਹੜੀ ਫਿਲਮ ਆ ਇਸ਼ਕਨਾਮਾ ਇਹ ਜਿਹੜੇ ਬੰਦੇ ਤੇ ਆਧਾਰਿਤ ਹੈ ਉਹਨੇ 56 ਵਾਰ ਬਾਰਡਰ ਟੱਪਿਆ ਸੀ 1982 ਚ ਆਪਣੀ ਮਹਿਬੂਬਾ ਲਈ ਮੈਨੂੰ ਲੱਗਦਾ ਜਿੰਨੀ ਕਿ ਮੇਰੇ ਸੱਟ ਲੱਗੀਆਂ ਐਂ ਜਿੰਨਾ ਕੋਈ ਇਨਸੀਡੈਂਟ ਸੀ ਉਹ ਤੇ 1% ਸਾਡੀ ਕੋਸ਼ਿਸ਼ ਆ ਕਿ ਅਸੀਂ ਸੱਚਾਈ ਦੇ ਨੇੜੇ ਚੱਲ ਜਾਈਏ ਪਰ ਉਸ ਬੰਦੇ ਨੇ ਨਿਰਮਲ ਨਿਮਾ ਉਹਨਾਂ ਦਾ ਨਾਮ ਉਹਨਾਂ ਬੰਦਿਆਂ ਨੇ ਬਹੁਤ ਹੀ ਤਸ਼ੱਦਦ ਸਿਆ ਇੱਕ ਪਿਆਰ ਲਈ ਤੇ ਜੇ ਉਹ ਪਿਆਰ ਲਈ ਇੰਨਾ ਕੁਝ ਕੀਤਾ ਹੈ ਤੇ ਮੈਨੂੰ ਲੱਗਦਾ ਕਿ ਤੁਹਾਡਾ ਪਿਆਰ ਆ ਜਿਹੜਾ ਉਹਦੇ ਲਈ ਮੈਂ ਉਹ ਸਾਰੀਆਂ ਕੋਸ਼ਿਸ਼ਾਂ ਤੇ ਕਰ ਹੀ ਸਕਦਾ ਜਿਵੇਂ ਜਦੋਂ ਤੁਸੀਂ ਫਿਲਮ ਦੇਖੋ ਤੇ ਤੁਹਾਨੂੰ ਸਵਾਦ ਆਵੇ ਸੋ ਮਿੰਨਸ ਵੀ ਮੈਂ ਤੁਹਾਡਾ ਵੀਡੀਓ ਬਣਾ ਕੇ ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਕਰਾਂ ਐਂ ਤੁਹਾਨੂੰ ਦੱਸਾਂ ਕਿ ਮੈਂ ਠੀਕ ਆ ਐਂ ਤੁਹਾਡਾ ਪਿਆਰ ਤੇ ਤੁਹਾਡੀਆਂ ਦੁਆਵਾਂ ਤੁਹਾਡੀਆਂ ਅਰਦਾਸਾਂ ਯਾਰ ਮੇਰੇ ਸਿਰ ਮੱਥੇ ਬਹੁਤ ਬਹੁਤ ਸ਼ੁਕਰੀਆ